ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੀ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਵਾਲੇ ਹਾਂ ਜਿਸ ਨੂੰ ਪਾਉਣ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਜੇਕਰ ਤੁਸੀਂ ਇਸ ਚੀਜ਼ ਨੂੰ ਪਾ ਲੈਂਦੇ ਹੋ ਤਾਂ ਇਹ ਚੀਜ਼ ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਦੀ ਏ। ਉਹ ਕਿਹੜੀ ਚੀਜ਼ ਏ ਤੇ ਉਸ ਨੂੰ ਪਾਉਣ ਦੇ ਸਾਨੂੰ ਕਿਸ ਤਰੀਕੇ ਦੇ ਫਾਇਦੇ ਹੁੰਦੇ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ ਇਹ ਚਾਂਦੀ ਦਾ ਛੱਲਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਧਾਤੂ ਗ੍ਰਹਿਾਂ ਦੇ ਅਸ਼ੁਭ ਪ੍ਰਭਾਵਾਂ ਤੋਂ ਦੂਰ ਰੱਖਣ ਦੇ ਵਿੱਚ ਮਦਦ ਕਰਦੀ। ਜੇਕਰ ਚਾਂਦੀ ਦੇ ਛੱਲੇ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਇਸ ਨੂੰ ਪਾਉਣ ਵਾਲੇ ਵਿਅਕਤੀ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਦੂਰ ਹੁੰਦੀਆਂ ਨੇ। ਹਰ ਗ੍ਰਹਿ ਦੇ ਲਈ ਕੁਝ ਲੱਕੀ ਧਾਤੂਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਧਾਰਨ ਕਰਨ ਦੇ ਨਾਲ ਵਿਅਕਤੀ ਨੂੰ ਕਾਫੀ ਜ਼ਿਆਦਾ ਲਾਭ ਹੁੰਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਜੋਤਿਸ਼ ਸ਼ਾਸਤਰ 9 ਗ੍ਰਹਿਾਂ ਦੇ ਅਨੁਰੂਪ ਅਲੱਗ-ਅਲੱਗ ਧਾਤੂਆਂ ਹੁੰਦੀਆਂ ਹਨ ਜੋ ਆਪਣੇ ਪ੍ਰਭਾਵ ਨਾਲ ਵਿਅਕਤੀ ਦੀ ਜ਼ਿੰਦਗੀ ਤੇ ਅਸਰ ਪਾਉਂਦੀਆਂ ਹਨ। ਉਂਝ ਵੀ ਚਾਂਦੀ ਦਾ ਛੱਲਾ ਵਿਅਕਤੀ ਦੀਆਂ ਕਈ ਮੁਸ਼ਕਲਾਂ ਨੂੰ ਦੂਰ ਕਰ ਸਕਦਾ ਹੈ। ਇੰਨਾ ਹੀ ਨਹੀਂ ਕਿ ਚਾਂਦੀ ਦਾ ਛੱਲਾ ਆਰਥਿਕ ਲਾਭ ਪਹੁੰਚਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਬਸ ਇਸ ਨੂੰ ਧਾਰਨ ਕਰਨ ਦੇ ਲਈ ਕੁਝ ਜ਼ਰੂਰੀ ਨਿਯਮ ਹੁੰਦੇ ਹਨ, ਇਹਨਾਂ ਨੂੰ ਜਾਣ ਲੈਣਾ ਬੇਹੱਦ ਤੁਹਾਡੇ ਲਈ ਜ਼ਰੂਰੀ ਹੈ। ਤੇ ਇਸ ਦੇ ਨਾਲ ਨਾਲ ਦੋਸਤੋ, ਚਾਂਦੀ ਇੱਕ ਇਹੋ ਜਿਹਾ ਗਹਿਣਾ ਹੈ ਜਿਸ ਨੂੰ ਆਪਣੇ ਸਰੀਰ ਤੇ ਪਾਉਣ ਦੇ ਨਾਲ ਵਿਅਕਤੀ ਨੂੰ ਕਈ ਤਰ੍ਹਾਂ ਦੇ ਲਾਭ ਵੀ ਹੁੰਦੇ ਨੇ। ਦਰਅਸਲ ਚਾਂਦੀ ਨੂੰ ਸ਼ੁੱਕਰ ਤੇ ਚੰਦਰਮਾ ਦੇ ਨਾਲ ਵੀ ਜੋੜਿਆ ਗਿਆ ਹੈ ਤੇ ਚਾਂਦੀ ਧਨ ਤੇ ਤਰੱਕੀ ਨੂੰ ਆਪਣੇ ਵੱਲ ਖਿੱਚਣ 'ਚ ਲਾਭਕਾਰੀ ਸਿੱਧ ਹੁੰਦੀ ਹੈ। ਇੰਨਾ ਹੀ ਨਹੀਂ, ਇਹ ਦਿਮਾਗ ਨੂੰ ਵੀ ਸ਼ਾਂਤ ਰੱਖਣ ਤੇ ਵਿਅਕਤੀ ਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਤੇ ਆਓ ਆਪਾਂ ਜਾਣਦੇ ਹਾਂ ਕਿ ਚਾਂਦੀ ਦਾ ਛੱਲਾ ਕਿਹੜੀਆਂ ਰਾਸ਼ੀਆਂ ਦੇ ਵਿਅਕਤੀਆਂ ਦੇ ਲਈ ਲਾਭਕਾਰੀ ਹੈ ਤੇ ਇਸ ਨੂੰ ਪਾਉਣ ਦੇ ਕੀ ਨਿਯਮ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਆਓ ਜਾਣਦੇ ਹਾਂ ਕਿ ਚਾਂਦੀ ਦਾ ਛੱਲਾ ਪਾਉਣ ਦੇ ਕੀ ਨਿਯਮ ਹਨ। ਸਭ ਤੋਂ ਪਹਿਲਾਂ ਸ਼ੁੱਕਰ ਤੇ ਚੰਦਰਮਾ ਨਾਲ ਹੈ ਚਾਂਦੀ ਦੇ ਛੱਲੇ ਦਾ ਸੰਬੰਧ। ਸੋਨੇ ਚਾਂਦੀ ਦੇ ਗਹਿਣੇ ਔਰਤਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦੇ ਨੇ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਸੋਨੇ ਤੇ ਚਾਂਦੀ ਦੇ ਨਾਲ ਬਣੇ ਇਹ ਗਹਿਣੇ ਕੁੰਡਲੀ ਦੇ ਗ੍ਰਹਿ ਨਕਸ਼ਤਰਾਂ ਤੇ ਵੀ ਅਸਰ ਪਾਉਂਦੇ ਹਨ। ਸੋਨੇ ਦਾ ਸੰਬੰਧ ਗੁਰੂ ਗ੍ਰਹਿ ਦੇ ਨਾਲ ਤੇ ਚਾਂਦੀ ਦਾ ਸੰਬੰਧ ਚੰਦਰਮਾ ਤੇ ਸ਼ੁੱਕਰ ਦੇ ਨਾਲ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਚਾਂਦੀ ਭਗਵਾਨ ਸ਼ਿਵ ਦੀਆਂ ਅੱਖਾਂ ਤੋਂ ਪੈਦਾ ਹੋਈ ਹੈ ਤੇ ਇਸ ਲਈ ਜਿੱਥੇ ਚਾਂਦੀ ਹੁੰਦੀ ਹੈ ਉੱਥੇ ਧਨ ਤੇ ਖੁਸ਼ਹਾਲੀ ਆਉਂਦੀ ਹੈ। ਤੇ ਇਸ ਤੋਂ ਇਲਾਵਾ ਕੁਝ ਕੁ ਰਾਸ਼ੀਆਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਜਾਤਕਾਂ ਦੇ ਲਈ ਚਾਂਦੀ ਦਾ ਛੱਲਾ ਧਾਰਨ ਕਰਨਾ ਬਹੁਤ ਲਾਭਕਾਰੀ ਹੁੰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਚਾਂਦੀ ਦਾ ਛੱਲਾ ਕਿਹੜੀਆਂ ਰਾਸ਼ੀਆਂ ਦੇ ਲਈ ਸ਼ੁਭ ਹੈ। ਚਾਂਦੀ ਚੰਦਰਮਾ ਦਾ ਕਾਰਕ ਹੈ ਤੇ ਇਸ ਨੂੰ ਧਾਰਨ ਕਰਨ ਦੇ ਨਾਲ ਸੂਰਜ ਤੇ ਸ਼ਨੀ ਮਜ਼ਬੂਤ ਹੁੰਦੇ ਨੇ ਤੇ ਫਿਰ ਕਿਸਮਤ ਵੀ ਪ੍ਰਬਲ ਹੁੰਦੀ ਹੈ। ਇਸ ਦੇ ਲਈ ਚਾਂਦੀ ਦਾ ਛੱਲਾ ਧਾਰਨ ਕਰਨ ਦੇ ਨਾਲ ਰਾਹੂ ਦੋਸ਼ ਤੋਂ ਮੁਕਤੀ ਮਿਲਦੀ ਹੈ। ਚਾਂਦੀ ਦਾ ਛੱਲਾ ਬਿਰਸ਼ਿਕ ਤੇ ਮੀਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਵਿਰਸ਼ਿਕ ਤੇ ਤੁਲਾ ਰਾਸ਼ੀ ਦੇ ਜਾਤਕ ਵੀ ਚਾਂਦੀ ਦਾ ਛੱਲਾ ਧਾਰਨ ਕਰ ਸਕਦੇ ਨੇ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਮੇਸ਼ ਤੇ ਸਿੰਘ ਤੇ ਧਨ ਰਾਸ਼ੀ ਦੇ ਜਾਤਕਾਂ ਨੂੰ ਗਲਤੀ ਦੇ ਨਾਲ ਵੀ ਚਾਂਦੀ ਦਾ ਛੱਲਾ ਕਦੇ ਵੀ ਨਹੀਂ ਪਾਉਣਾ ਚਾਹੀਦਾ। ਤੀਸਰੀ ਗੱਲ ਕਰਦੇ ਹਾਂ ਕਿ ਚਾਂਦੀ ਦੇ ਛੱਲੇ ਦਾ ਚਮਤਕਾਰਿਕ ਲਾਭ ਸਾਨੂੰ ਕੀ ਹੁੰਦਾ ਹੈ। ਚਾਂਦੀ ਦਾ ਛੱਲਾ ਸ਼ੁਭ ਪਰਿਣਾਮ ਦਿੰਦਾ ਹੈ। ਇਸ ਨੂੰ ਧਾਰਨ ਕਰਨ ਤੋਂ ਪਹਿਲਾਂ ਕਿਸੇ ਵੀ ਬੁੱਧਵਾਰ ਦੀ ਰਾਤ ਇਸ ਨੂੰ ਪੂਰੀ ਰਾਤ ਪਾਣੀ ਦੇ ਵਿੱਚ ਪਾ ਕੇ ਰੱਖੋ। ਸਵੇਰੇ ਇਸ ਨੂੰ ਭਗਵਾਨ ਵਿਸ਼ਨੂੰ ਦੇ ਚਰਨਾਂ 'ਚ ਚੜਾ ਕੇ ਤੇ ਵਿਧੀ ਪੂਰਵਕ ਪੂਜਾ ਕਰੋ ਤੇ ਪੂਜਾ ਕਰਨ ਤੋਂ ਬਾਅਦ ਛੱਲੇ ਨੂੰ ਚੰਦਨ ਲਗਾਓ, ਫਿਰ ਧੁੱਪ ਦੇ ਵਿੱਚ ਦਿਖਾ ਕੇ ਚੌਲ ਵੀ ਚੜਾਓ। ਇਹ ਛੱਲਾ ਅਭਿਮੰਤਰਿਤ ਹੋਣ ਤੋਂ ਬਾਅਦ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲੀ ਦੇ ਵਿੱਚ ਪਾਓ ਤੇ ਇਸ ਦੇ ਕਈ ਚਮਤਕਾਰੀ ਫਾਇਦੇ ਵੀ ਮਿਲਦੇ ਹਨ। ਚੰਦਰਮਾ ਤੇ ਸ਼ੁੱਕਰ ਦੇ ਨਾਲ ਜੁੜਿਆ ਹੋਣ ਦੇ ਕਰਕੇ ਇਹ ਖੂਬਸੂਰਤੀ ਵਧਾਉਂਦਾ ਹੈ, ਜਿਸ ਦੇ ਨਾਲ ਚਿਹਰੇ ਦੀ ਚਮਕ ਵੱਧਦੀ ਹੈ, ਦਾਗ ਧੱਬੇ ਮਿਟ ਜਾਂਦੇ ਹਨ, ਦਿਮਾਗ ਸ਼ਾਂਤ ਰਹਿੰਦਾ ਹੈ। ਜੇਕਰ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ ਤਾਂ ਇਹ ਉਸ ਨੂੰ ਕਾਬੂ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ।
ਕਿਉਂਕਿ ਅਕਸਰ ਹੀ ਆਪਣੇ ਘਰ ਦੇ ਵਿੱਚ ਬਜ਼ੁਰਗ ਆਪਾਂ ਨੂੰ ਕਹਿੰਦੇ ਨੇ ਕਿ ਆਪਣੇ ਘਰ ਦੇ ਵਿੱਚ ਜਿਸ ਇਨਸਾਨ ਨੂੰ ਗੁੱਸਾ ਵੱਧ ਆਉਂਦਾ ਹੁੰਦਾ ਏ ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਏ ਕਿ ਚਾਂਦੀ ਦਾ ਕੜਾ ਜਾਂ ਫਿਰ ਚਾਂਦੀ ਦਾ ਛੱਲਾ, ਕਹਿਣ ਦਾ ਭਾਵ ਹੈ ਕਿ ਚਾਂਦੀ ਦੀ ਕੋਈ ਚੀਜ਼ ਤੁਸੀਂ ਹੱਥ ਦੇ ਵਿੱਚ ਜ਼ਰੂਰ ਰੱਖੋ। ਇਸ ਦੇ ਨਾਲ ਜਿਹੜਾ ਗੁੱਸੇ ਵਾਲਾ ਵਿਅਕਤੀ ਏ ਉਸ ਦਾ ਗੁੱਸਾ ਵੀ ਸ਼ਾਂਤ ਰਹਿੰਦਾ ਹੈ। ਤੇ ਇਸ ਤੋਂ ਇਲਾਵਾ ਚਾਂਦੀ ਦਾ ਛੱਲਾ ਚੰਦਰਮਾ ਨੂੰ ਮਜ਼ਬੂਤ ਕਰਦਾ ਹੈ ਤੇ ਤੁਹਾਡੀ ਮਾਨਸਿਕ ਸਮਰੱਥਾ ਨੂੰ ਵੀ ਵਧਾਉਂਦਾ ਹੈ। ਤੇ ਨਾਲ ਹੀ ਜੇਕਰ ਕਫ, ਜੋੜਾਂ ਜਾਂ ਹੱਡੀਆਂ ਨਾਲ ਜੁੜੀਆਂ ਹੋਈਆਂ ਪਰੇਸ਼ਾਨੀਆਂ ਵੀ ਨੇ ਤਾਂ ਉਹਨਾਂ 'ਚ ਵੀ ਲਾਭ ਮਿਲਦਾ ਹੈ। ਤੇ ਸਭ ਤੋਂ ਵੱਡੀ ਗੱਲ, ਇਸ ਦਾ ਅਸਰ ਬਹੁਤ ਜਲਦੀ ਦਿਖਦਾ ਹੈ। ਕਮਜ਼ੋਰ ਚੰਦਰਮਾ ਸਭ ਤੋਂ ਪਹਿਲਾਂ ਵਿਅਕਤੀ ਦੀ ਮਾਨਸਿਕ ਸਮਰੱਥਾ ਨੂੰ ਪ੍ਰਭਾਵਿਤ ਕਰਦਾ ਹੈ ਤੇ ਇਸ ਲਈ ਚਾਂਦੀ ਦਾ ਛੱਲਾ ਧਾਰਨ ਕਰਨਾ ਤੁਹਾਡੇ ਲਈ ਬੇਹੱਦ ਲਾਭਕਾਰੀ ਵੀ ਸਿੱਧ ਹੁੰਦਾ ਹੈ। ਤੇ ਇਸ ਤੋਂ ਇਲਾਵਾ ਚਾਂਦੀ ਦਾ ਛੱਲਾ ਜਾਂ ਚੈਨ ਪਾਉਣਾ ਇਹ ਕਫ, ਪਿੱਤ ਤੇ ਵਾਤ ਤਿੰਨਾਂ ਨੂੰ ਕੰਟਰੋਲ ਕਰਦਾ ਹੈ। ਇਸ ਨਾਲ ਤੁਹਾਡੀ ਬੋਲਣ ਦੀ ਸ਼ਕਤੀ ਵਿੱਚ ਅਦਭੁਤ ਵਿਕਾਸ ਹੁੰਦਾ ਹੈ। ਜਿਨ੍ਹਾਂ ਨੂੰ ਬੋਲਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ ਜਾਂ ਵਾਰ-ਵਾਰ ਹਲਕਲਾਹਟ ਦੀ ਸਮੱਸਿਆ ਹੈ, ਉਹਨਾਂ ਨੂੰ ਇਸ ਉਪਾਅ ਨੂੰ ਜ਼ਰੂਰ ਅਜਮਾਉਣਾ ਚਾਹੀਦਾ ਹੈ। ਇਹ ਉਪਾਅ ਕਿਵੇਂ ਕਰਨਾ ਹੈ, ਧਿਆਨ ਦੇ ਨਾਲ ਸੁਣਿਓ। ਇਸ ਉਪਾਅ ਨੂੰ ਕਰਨ ਦੇ ਲਈ ਚਾਂਦੀ ਦੇ ਗਲਾਸ ਦੇ ਵਿੱਚ ਪਾਣੀ ਪੀਣਾ ਵੀ ਕਫ ਦੀ ਸਮੱਸਿਆ ਨੂੰ ਦੂਰ ਕਰ ਸਕਦਾ ਹੈ। ਤੇ ਇਸ ਤੋਂ ਇਲਾਵਾ ਚਾਂਦੀ ਦੀ ਕਟੋਰੀ ਜਾਂ ਫਿਰ ਚਮਚ ਦੇ ਨਾਲ ਸ਼ਹਿਦ ਖਾਣ ਨਾਲ ਸਾਈਨਸ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਵਾਰ-ਵਾਰ ਸਰਦੀ ਖਾਂਸੀ ਹੋਣ ਦੀ ਸੰਭਾਵਨਾ ਘੱਟ ਹੋ ਜਾਂਦੀ ਹੈ ਤੇ ਸਰੀਰ ਦੇ ਜ਼ਹਿਰੀਲੇ ਤੱਤ ਬਾਹਰ ਨਿਕਲ ਜਾਂਦੇ ਹਨ, ਜਿਸ ਨਾਲ ਤੁਸੀਂ ਵਾਰ-ਵਾਰ ਬਿਮਾਰ ਨਹੀਂ ਪੈਂਦੇ। ਤੇ ਇਸ ਤੋਂ ਇਲਾਵਾ ਚਾਂਦੀ ਦਾ ਛੱਲਾ ਬਿਨਾਂ ਜੋੜ ਦਾ ਹੋਣਾ ਚਾਹੀਦਾ ਹੈ, ਜਿਸ ਨੂੰ ਅੰਗੂਠੇ 'ਚ ਪਾਇਆ ਜਾਂਦਾ ਹੈ। ਔਰਤਾਂ ਨੂੰ ਖੱਬੇ ਹੱਥ ਵਿੱਚ ਤੇ ਮਰਦਾਂ ਨੂੰ ਸੱਜੇ ਹੱਥ ਵਿੱਚ ਛੱਲਾ ਪਾਉਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਚਾਂਦੀ ਦਾ ਛੱਲਾ ਚੰਦਰਮਾ ਦਾ ਕਾਰਕ ਹੈ ਤੇ ਇਸ ਨਾਲ ਸਕਾਰਾਤਮਕ ਊਰਜਾ ਵੀ ਮਿਲਦੀ ਹੈ। ਚਾਂਦੀ ਦਾ ਛੱਲਾ ਧਾਰਨ ਕਰਨ ਦੇ ਨਾਲ ਸੂਰਜ ਤੇ ਸ਼ਨੀ ਗ੍ਰਹਿ ਵੀ ਮਜ਼ਬੂਤ ਹੁੰਦੇ ਨੇ, ਕਿਸਮਤ ਦੇ ਵਿੱਚ ਪ੍ਰਬਲਤਾ ਆਉਂਦੀ ਏ ਤੇ ਰਾਹੂ ਦੋਸ਼ ਤੋਂ ਮੁਕਤੀ ਮਿਲਦੀ ਏ ਤੇ ਮਨ ਸ਼ਾਂਤ ਰਹਿੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਵਿਅਕਤੀ ਦੇ ਹੱਥ ਦਾ ਅੰਗੂਠਾ ਸ਼ੁੱਕਰ ਗ੍ਰਹਿ ਦਾ ਕਾਰਕ ਵੀ ਮੰਨਿਆ ਗਿਆ ਹੈ। ਉੱਥੇ ਚਾਂਦੀ ਨੂੰ ਚੰਦਰ ਗ੍ਰਹਿ ਦਾ, ਕੁੰਡਲੀ 'ਚ ਸ਼ੁੱਕਰ ਦੀ ਸਥਿਤੀ ਸ਼ੁਭ ਨਾ ਹੋਣ ਤੇ ਚਾਂਦੀ ਦਾ ਛੱਲਾ ਅੰਗੂਠੇ ਦੇ ਵਿੱਚ ਧਾਰਨ ਕੀਤਾ ਜਾਂਦਾ ਹੈ। ਕਹਿੰਦੇ ਨੇ ਕਿ ਸ਼ੁੱਕਰ ਦੇ ਮਜ਼ਬੂਤ ਹੋਣ ਤੇ ਜ਼ਿੰਦਗੀ 'ਚ ਤਮਾਮ ਸੁੱਖ ਸਹੂਲਤਾਂ ਵੀ ਮਿਲਦੀਆਂ ਹਨ, ਤਾਂ ਚਾਂਦੀ ਦਾ ਛੱਲਾ ਧਾਰਨ ਕਰਨਾ ਲਾਭਕਾਰੀ ਹੋ ਸਕਦਾ ਹੈ।
ਇਸ ਤੋਂ ਇਲਾਵਾ ਧਾਰਮਿਕ ਮਾਨਤਾ ਹੈ ਕਿ ਚਾਂਦੀ ਦਾ ਛੱਲਾ ਧਾਰਨ ਕਰਨ ਦੇ ਨਾਲ ਬੁੱਧ ਗ੍ਰਹਿ ਠੀਕ ਹੋ ਜਾਂਦਾ ਹੈ, ਕਿਉਂਕਿ ਬੁੱਧ ਤੇ ਸ਼ੁੱਕਰ 'ਚ ਦੋਸਤੀ ਦਾ ਭਾਵ ਹੁੰਦਾ ਹੈ ਕਿ ਬੁੱਧ ਦੋਸ਼ ਸਮਾਪਤ ਹੋਣ ਤੇ ਨੌਕਰੀ ਤੇ ਵਪਾਰ ਦੇ ਵਿੱਚ ਸਫਲਤਾ ਮਿਲਦੀ ਹੈ ਤੇ ਧਨ ਦੇ ਵਿੱਚ ਵਾਧਾ ਹੁੰਦਾ ਤੇ ਮਾਨਸਿਕ ਸ਼ਾਂਤੀ ਵੀ ਬਣੀ ਰਹਿੰਦੀ ਹੈ। ਜੇਕਰ ਇਸ ਤਰੀਕੇ ਦੇ ਨਾਲ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਤੁਸੀਂ ਆਪਣੇ ਹੱਥ ਦੇ ਵਿੱਚ ਚਾਂਦੀ ਦਾ ਛੱਲਾ ਜਾਂ ਚਾਂਦੀ ਦੀ ਕੋਈ ਵੀ ਚੀਜ਼ ਨੂੰ ਪਾਉਂਦੇ ਹੋ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਸਕਦੀ ਹੈ ਤੇ ਤੁਹਾਨੂੰ ਜੇਕਰ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ ਹੈ ਤੇ ਇਸ ਦੇ ਨਾਲ ਤੁਹਾਡਾ ਸੁਭਾਅ ਵੀ ਹੈ ਜਿਹੜਾ ਉਹ ਸ਼ਾਂਤ ਹੋ ਸਕਦਾ ਹੈ। ਤੇ ਇਸ ਨੂੰ ਜ਼ਰੂਰ ਤੁਸੀਂ ਇਹ ਤਰੀਕਿਆਂ ਦੇ ਨਾਲ ਸਹੀ ਜਾਣਕਾਰੀ ਦੇ ਮੁਤਾਬਕ ਤੁਸੀਂ ਹੱਥ ਦੇ ਵਿੱਚ ਜਾਂ ਫਿਰ ਉਂਗਲੀ ਦੇ ਵਿੱਚ ਜ਼ਰੂਰ ਤੁਸੀਂ ਪਾ ਕੇ ਰੱਖਿਆ ਕਰੋ। ਚਾਂਦੀ ਸਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਹੁੰਦੀ ਆ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟੀ ਜਿਹੀ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਪਲੀਜ਼ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਜੇਕਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ। ਜੇਕਰ ਤੁਹਾਨੂੰ ਸਾਡੀਆਂ ਇਹ ਚੰਗੀਆਂ ਲੱਗਦੀਆਂ ਵੀਡੀਓ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਤੁਹਾਡਾ ਸਾਰਿਆਂ ਦਾ, ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।